ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀ ਸਾਫ਼ ਸਫਾਈ ਕਰਨ ਤੇ ਸਾਫ਼ ਸਫਾਈ ਜੀ ਕਰਨੇ ਵਾਲੀ ਪਈ ਸੀਗੀ ਤੇ ਕਾਫੀ ਮਿੱਟੀ ਘੱਟਾ ਜਿਹਾ ਹੋਇਆ ਪਿਆ ਸੀਗਾ। ਮੈਂ ਕਿਹਾ ਚੱਲ ਸਾਫ਼ ਸਫਾਈ ਕਰ ਦਿੰਦੇ ਹਾਂ। ਲਓ ਜੀ, ਆਪਾਂ ਹੁਣ ਝਾੜ ਝੜਈਏ ਸ਼ੁਰੂ ਕਰਤਾ, ਝਾੜ ਝੜਈਏ ਕਰ ਲਈਏ। ਲਓ ਜੀ, ਆਪਣਾ ਝਾੜ ਝੜਈਏ ਦਾ ਨਿਬੜ ਨਿਬੜ ਗਿਆ ਸੀ ਸਾਰਾ ਹੀ। ਫਿਰ ਮੈਂ ਲੱਗੀ ਝਾੜੂ ਲਾਉਣ ਤੇ ਲਓ ਜੀ, ਹੁਣ ਆਪਾਂ ਝਾੜੂ ਲਾ ਲਈਏ, ਬਾਕੀ ਆਪਾਂ ਕੰਮ ਫਿਰ ਕਰਦੇ ਹਾਂ।
ਲਓ ਜੀ, ਝਾੜੂ ਆਪਾਂ ਲਾਤਾ ਸੀਗਾ। ਝਾੜੂ ਲਾਉਣ ਤੋਂ ਬਾਅਦ ਮੈਂ ਫਿਰ ਸੋਚਿਆ, ਮੈਂ ਕਿਹਾ ਚੱਲ ਪਹਿਲਾਂ ਕੂਲਰ ਸਾਫ਼ ਕਰ ਦਿੰਦੀ ਹਾਂ। ਕੂਲਰ ਦਾ ਬੁਰਾ ਹਾਲ ਹੋਇਆ ਪਿਆ ਸੀਗਾ, ਮਿੱਟੀ ਮਿੱਟੀ ਪਈ ਪਈ ਸੀ ਕੂਲਰ 'ਤੇ। ਮੈਂ ਕਿਹਾ ਚੱਲ ਕੂਲਰ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਹਲੇ ਪੋਚੇ ਲਾਉਣੇ ਰਹਿੰਦੇ ਸੀਗੇ। ਮੈਂ ਕਿਹਾ ਜੇ ਪੋਚੇ ਲਾਤੇ ਫਿਰ ਓਨਾ ਹੀ ਗੰਦ ਪੈ ਜਾਣਾ। ਮੈਂ ਕਿਹਾ ਪਹਿਲਾਂ ਕੂਲਰ ਸਾਫ਼ ਕਰ ਦਿੰਦੀ ਹਾਂ, ਫਿਰ ਫਿਰ ਮਗਰੋਂ ਆਪਾਂ ਪੋਚੇ ਲਾਵਾਂਗੇ। ਲਓ ਜੀ, ਆਪਾਂ ਹੁਣ ਪਹਿਲਾਂ ਕੂਲਰ ਸਾਫ਼ ਕਰ ਦਈਏ। ਲਓ ਜੀ, ਆਪਾਂ ਝਾੜ ਝੜੀਏ ਕਰ ਲਿਆ ਸੀਗਾ, ਘੰਟਾ ਡੇਢ ਘੰਟਾ ਲੱਗ ਗਿਆ ਸੀ ਆਪਾਂ ਨੂੰ। ਉੱਧਰ ਆਪਾਂ ਸਵੇਰੇ ਸਾਜਰੇ ਸਾਜਰੇ ਝਾੜ ਝੜੀਏ ਕਰਨ ਲੱਗ ਗਏ ਸੀ ਪਹਿਲਾਂ, ਅਤੇ ਬਾਕੀ ਆਪਣੇ ਸਾਰੇ ਕੰਮ ਪਏ ਸੀ, ਉਹ ਆਪਾਂ ਬਾਅਦ ਬਾਅਦ ਵਿੱਚ ਕਰੇ ਸੀਗੇ। ਅਤੇ ਬਾਕੀ ਇੱਧਰ ਆ ਗਈ ਮੈਂ ਡੰਗਰਾਂ ਵੱਲ। ਫਿਰ ਇੱਧਰ ਮੈਂ ਮੱਝਾਂ ਨਲਾਤੀਆਂ ਸੀਗੀਆਂ। ਮੱਝਾਂ ਨਲਾ ਕੇ ਫਿਰ ਮੈਂ ਕੱਖ ਪਾਏ, ਅਤੇ ਕੱਖ ਪਾ ਕੇ ਫਿਰ ਬਾਕੀ ਮੈਂ ਕੱਖ ਅੰਦਰ ਖਿੱਚਣ ਲੱਗ ਗਈ। ਧੁੱਪ ਆ ਜਾਂਦੀ ਕਿਉਂਕਿ ਹਰਿਆਈ ਹੁੰਦੀ ਹੈ, ਫਿਰ ਗਰਮ ਹੋ ਜਾਂਦੀ ਹੈ, ਇਹਦੇ ਕਰਕੇ ਭਖ ਜਾਂਦੇ ਆ ਕੱਖ। ਮੈਂ ਅੰਦਰ ਖਿੱਚਣ ਲੱਗ ਗਈ। ਲਓ ਜੀ, ਆਪਾਂ ਹੁਣ ਕੱਖ ਨੂੰ ਕੱਖਾਂ ਨੂੰ ਅੰਦਰ ਖਿੱਚ ਦਈਏ ਛਾਵਾਂ 'ਚ, ਅਤੇ ਬਾਕੀ ਕੰਮ ਆਪਾਂ ਫਿਰ ਕਰਦੇ ਹਾਂ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।